ਹਾਂ, ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੀਤ, ਤੁਸੀਂ ਦੇਖ ਰਹੇ ਹੋ S M Z news. ਤੁਹਾਨੂੰ ਅੱਜ ਲਾਈਵ ਤਸਵੀਰਾਂ ਦਿਖਾ ਰਿਹਾ ਵੱਖ-ਵੱਖ ਜਗ੍ਹਾ ਦੇ ਵੱਖ-ਵੱਖ ਬੂਥਾਂ ਦੀ। ਤੁਹਾਨੂੰ ਗਿੱਲ ਹਲਕੇ ਦਾ ਲਾਈਵ ਤੁਹਾਨੂੰ ਦਿਖਾ ਰਿਹਾ ਕਿ ਅ, ਇੱਥੇ ਬੂਥ ਤੇ ਕਿੰਨੇ ਪਰਸੈਂਟ ਹੋ ਚੁੱਕੀ ਹੈ। ਤੇ ਦੋ ਸੌ ਨੌ ਤੇ ਦੋ ਸੌ ਸੱਤ ਤੇ ਦੋ ਸੌ ਅੱਠ ਬੂਥ ਆ ਇੱਥੇ। ਇਹ ਜਿਹੜਾ ਦੋ ਸੌ ਨੌ ਆ, ਉਹ 'ਤੇ ਬਾਰਾਂ ਸਾਢੇ ਬਾਰਾਂ ਪਰਸੈਂਟ ਹੋ ਗਈ ਆ, ਤੇ ਦੋ ਸੌ ਸੱਤ ਹੈਗੀ ਆ, ਉਹ 'ਤੇ ਚੌਦਾਂ ਪਰਸੈਂਟ ਹੋ ਗਈ ਆ, ਤੇ ਦੋ ਸੌ ਅੱਠ ਹੈਗੀ ਆ, ਉਹ 'ਤੇ ਬਾਈ ਪਰਸੈਂਟ ਹੋ ਚੁੱਕੀ ਆ ਪੋਲਿੰਗ। ਤੇ ਆਓ ਲੋਕਾਂ ਨੂੰ ਵੀ ਪੁੱਛਦੇ ਆ, ਲੋਕਾਂ ਦੇ ਵਿਚਾਰ ਪੁੱਛਦੇ ਆ ਕਿ ਕੀ ਕਹਿੰਦੇ, ਕਿ ਕਿ ਕਾਹਦੇ ਲਈ ਵੋਟ ਪਾਈ ਆ, ਕਿ ਕੀ ਵਿਚਾਰ ਆ ਤੁਹਾਡੇ, ਤੇ ਪੁੱਛਦੇ ਆ। ਲਾਈਵ ਤਸਵੀਰਾਂ ਤੁਸੀਂ ਦੇਖਦੇ ਰਹਿੰਦੇ ਹੋ। ਦਿਓ ਉਹਨਾਂ ਉਹਨਾਂ ਨੂੰ ਦਿਓ। ਪੋਲਿੰਗ ਹੋ ਰਹੀ ਆ, ਮਾਸਕ ਪਾ ਕੇ ਅੰਦਰ ਜਾ ਰਹੇ ਆ। ਤੁਸੀਂ ਦੇਖ ਸਕਦੇ ਹੋ S M Z news ਤੇ ਲਾਈਵ ਤਸਵੀਰਾਂ। ਲੋਕ ਕੋਵਿਡ ਨਾਈਨਟੀਨ ਦੀ ਪੂਰੀ ਪਾਲਣਾ ਕਰਕੇ ਅੰਦਰ ਜਾ ਰਹੇ ਆ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ S M Z news ਤੇ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ S M Z news ਤੇ। ਬਜ਼ੁਰਗ ਵੀ ਆ ਰਹੇ ਆ, ਟਾਈਮ ਸਿਰ ਵੋਟ ਪਾ ਰਹੇ ਆ। ਪੁਲਿਸ ਮੁਲਾਜ਼ਮ ਵੀ ਪੂਰਾ ਸਹਾਇਤਾ ਕਰਦੇ ਹੋਏ। ਲੋਕਾਂ ਨਾਲ ਵੀ ਗੱਲਬਾਤ ਕਰਦੇ ਆ, ਲੋਕੀ ਕੀ ਕਹਿੰਦੇ ਨੇ, ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ। ਸਰ, ਵੋਟ ਪਾਈ ਪਾ ਕੇ ਆਏ?
ਹਾਂਜੀ।
ਕੀ ਮੁੱਦਿਆਂ ਨੂੰ ਲੈ ਕੇ ਤੁਸੀਂ ਵੋਟ ਪਾਈ ਹੈ?
ਮੁੱਦੇ ਤਾਂ ਦਰਅਸਲ ਜੀ ਪੰਜਾਬ ਦਾ ਵਿਕਾਸ ਤਾਂ ਵੱਖਰੀ ਗੱਲ ਆ ਕਿ ਜਿਹੜੀ ਆਪਣੀ ਆਪਣੇ ਅਨਇੰਪਲੋਇਮੈਂਟ ਆ ਅਤੇ ਪਲੱਸ ਜਿਹੜੇ ਹੁਣ ਲੋਕ ਬਾਹਰ ਨੂੰ ਜਾ ਰਹੇ ਆ, ਬੱਚਿਆਂ ਨੂੰ ਭੇਜ ਰਹੇ, ਇੱਥੇ ਸਿਸਟਮ ਬਹੁਤ ਖਰਾਬ ਆ। ਅਤੇ ਆਪਾਂ ਚਾਹੁੰਦੇ ਹਾਂ ਵੀ ਸਿਸਟਮ ਥੋੜ੍ਹਾ ਬਦਲਾਅ ਆਵੇ, ਸਿਸਟਮ ਵਧੀਆ ਹੋਵੇ ਕਿ ਲੋਕ ਜਿਹੜੇ ਇੱਥੇ ਹੀ ਕੰਮ ਮਿਲੇ ਬੱਚਿਆਂ ਨੂੰ ਅਤੇ ਇੱਥੇ ਹੀ ਥੋੜ੍ਹਾ ਜਿਹਾ ਆਪਣਾ ਅਤੇ ਬਾਹਰ ਜਾਣ ਦੀ ਇੱਛਾ ਘਟੇ। ਅਤੇ ਜੇ ਕੋਈ ਬੰਦਾ ਦੋ ਚਾਰ ਘੰਟੇ ਵੱਧ ਕੰਮ ਕਰਦਾ ਤਾਂ ਉਹਨੂੰ ਉਹਦੇ ਪੈਸੇ ਮਿਲਣ। ਜੇ ਕੋਈ ਮਿਹਨਤ ਕਰਦਾ, ਇੱਥੇ ਅੱਠ ਘੰਟੇ ਕੰਮ ਕਰਦੇ ਆ ਅਤੇ ਲੋਕ ਚੌਦਾਂ ਘੰਟੇ ਕਰਦੇ ਆ, ਅਤੇ ਉਹ ਪੈਸੇ ਉਨੇ ਹੀ ਮਿਲਦੇ ਆ, ਅਤੇ ਉਹਨੂੰ ਵੱਧ ਪੈਸੇ ਮਿਲਣਗੇ ਤਾਂ ਆਪੇ ਬੰਦਾ ਮਿਹਨਤ ਕਰੂਗਾ। ਇਹ ਚੀਜ਼ਾਂ ਨੇ ਥੋੜ੍ਹੀਆਂ ਜਿਹੀਆਂ।
ਹਾਂਜੀ, ਇਹ ਕਹਿ ਰਹੇ ਕਿ ਅ, ਰੋਜ਼ਗਾਰ ਹੋਣਾ ਚਾਹੀਦਾ ਅਤੇ ਕੰਮਕਾਰ ਹੋਣਾ ਚਾਹੀਦਾ ਲੋਕਾਂ ਨੂੰ, ਅ, ਦੇਖੋ, ਸੈਨੀਟਾਈਜ਼ਰ, ਮਾਸਕ ਨਾਲ ਦੀ ਨਾਲ ਰੱਖਿਆ ਹੋਇਆ, ਪੂਰੀ ਪਾਲਣਾ ਹੋ ਰਹੀ ਹੈ। ਗਿੱਲ ਹਲਕਾ ਜਿਹਦੇ ਵਿੱਚ ਵੋਟਾਂ ਪੈ ਰਹੀਆਂ ਹੈ। ਪੂਰੀ ਪਾਲਣਾ ਕਰਦੇ ਹੋਏ ਲੋਕ ਵੋਟ ਪਾ ਰਹੇ ਆ। ਹਾਂਜੀ, ਵੋਟ ਪਾ ਕੇ ਆਏ?
ਹਾਂਜੀ ਜੀ।
ਕੀ ਮੁੱਦਿਆਂ ਨੂੰ ਲੈ ਕੇ ਤੁਸੀਂ ਵੋਟ ਪਾਈ?
ਮੁੱਦੇ ਸਾਰਿਆਂ ਨੂੰ ਪਤਾ ਹੀ ਨੇ, ਪੜ੍ਹਾਈ ਦਾ ਮੁੱਦਾ ਹੈ ਅਤੇ ਬਾਕੀ ਜਿਹੜੇ ਲੋਕ ਬਾਹਰ ਜਾਈ ਜਾਂਦੇ ਆ ਉਹਨਾਂ ਦਾ ਮੁੱਦਾ ਹੈ, ਬਾਕੀ ਗੌਰਮੈਂਟ ਦੇ ਜਿਹੜੇ ਕੰਮ ਹੈ ਉਹ ਅੱਛੇ ਤਰੀਕੇ ਨਾਲ ਹੋਣ, ਇਹੀ ਸਭ ਮੁੱਦੇ ਨੇ।
ਪਹਿਲੇ ਵਾਲੀ ਸਰਕਾਰਾਂ ਨੇ ਕੁਛ ਕੀਤਾ?
ਪਹਿਲੇ ਵਾਲਿਆਂ ਨੇ ਘੱਟ ਹੀ ਕੰਮ ਕੀਤਾ।
ਕੀ ਕੰਮ ਕੀਤਾ? ਤੇ ਹੁਣ
ਅੱਜ ਦੇ ਟਾਈਮ 'ਚ ਜਿੰਨਾ ਕੰਮ ਹੋਣ ਦੀ ਲੋੜ ਹੈ, ਉਸ ਤੋਂ ਘੱਟ ਕੰਮ ਕੀਤਾ ਉਹਨਾਂ ਨੇ।
ਤੁਸੀਂ ਉਮੀਦ ਰੱਖਦੇ ਹੋ ਕਿ ਇਹ ਸਰਕਾਰ ਪੂਰਾ ਕਰੂਗੀ ਜਿਹਨੂੰ ਤੁਸੀਂ ਵੋਟ ਪਾ ਕੇ ਆਏ ਹੋ?
ਦੇਖੋ, ਜਿਹੜੇ ਸਰਕਾਰ ਲੋਕ ਚੁਣਨਗੇ, ਹੋਪਫੁਲੀ ਵੋਟ ਤਾਂ ਤਾਂ ਹੀ ਪਾਉਂਦੇ ਨੇ ਵੀ ਜੇ ਅੱਛਾ ਕੰਮ ਕਰਨਗੇ ਲੋਕ ਸਰਕਾਰਾਂ। ਬਾਕੀ ਦੇਖੋ। Thank you.
ਤੁਸੀਂ ਵੋਟ ਪਾ ਕੇ ਆਏ?
ਹਾਂਜੀ, ਵੋਟ ਪਾ ਕੇ ਆਈ ਹਾਂ ਜੀ।
ਤੇ ਕੀ ਮੁੱਦੇ ਜੋ ਤੁਸੀਂ ਵਿਕਾਸ ਚਾਹੁੰਦੇ ਹੋ, ਉਹਦੇ ਬਾਰੇ ਦੱਸੋ ਕੀ?
ਵਿਕਾਸ, ਅਸੀਂ ਵਿਕਾਸ ਚਾਹੁੰਦੇ ਹਾਂ ਵੀ ਵਿਕਾਸ ਹੋਵੇ, ਮੁਹੱਲੇ ਦਾ ਸੁਧਾਰ ਹੋਵੇ, ਸਾਰਾ ਜੋ ਕੁਛ ਮਤਲਬ ਪ੍ਰੋਬਲਮ ਆਉਂਦੀਆਂ ਪਬਲਿਕ ਨੂੰ, ਉਹ ਸਾਰੀਆਂ ਹੱਲ ਹੋਣ।
ਹੋਰ ਵੀ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਉਹ ਨਹੀਂ, ਮੈਂ ਤਾਂ ਵੋਟ ਮੈਂ ਨਹੀਂ ਪਾਈ ਨਹੀਂ, ਮੈਂ ਤਾਂ ਸਵੇਰੇ ਪਾਤੀ ਸੀਗੀ।
ਵੋਟ ਪਾ ਕੇ ਆਏ ਹੋ? ਹਾਂਜੀ, ਨਹੀਂ, ਕੀ ਮੁੱਦਿਆਂ ਨੂੰ ਲੈ ਕੇ ਤੁਸੀਂ ਵੋਟ, ਕੀ ਵਿਕਾਸ ਚਾਹੁੰਦੇ ਹੋ?
ਉਹ ਵੀਰੇ, ਮੈਂ ਕਦੇ ਲਓ ਮੈਂ ਸਪੀਕਰ ਦੇ ਮੂਹਰੇ ਕਦੇ ਨਹੀਂ, ਅੱਜ ਤੱਕ ਨਹੀਂ ਆਇਆ ਮੈਨੂੰ।
ਵਿਕਾਸ ਕੀ ਚਾਹੁੰਦੇ ਹੋ?
ਵਿਕਾਸ ਤਾਂ ਹੁਣ ਜਿਹੜਾ ਹੈਗਾ ਵਾ ਪਿੰਡਾਂ ਦਾ ਸ- ਹੋਣਾ ਚਾਹੀਦਾ ਵਾ ਸਾਰਾ ਵਿਕਾਸ।
ਹਾਂ, ਤੇ ਪਹਿਲੇ ਸਰਕਾਰਾਂ ਨੇ ਕੁਛ ਕੀਤਾ?
ਹਾਂ, ਦੇਖੋ ਜੀ, ਸਰਕਾਰਾਂ ਨੇ ਐਂਡ ਵਾਲੇ ਸਮੇਂ 'ਚ ਆ ਕੇ ਕੀਤਾ ਵਾ, ਪਹਿਲਾਂ ਤਾਂ ਕੁਛ ਨਹੀਂ ਕੀਤਾ ਸੀ, ਚਾਰ ਸਾਲ ਪਹਿਲਾਂ ਕੁਛ ਨਹੀਂ ਕੀਤਾ, ਹੁਣ ਐਂਡ ਵਾਲੇ ਸਮੇਂ 'ਚ ਜ਼ਰੂਰ ਕਰਿਆ ਕੰਮ। ਹਾਂ।
ਹੋਰ ਵੀ ਲੋਕ ਵੋਟ ਪਾਉਣ ਆਏ ਨੇ, ਲੋਕ ਵੋਟ ਪਾਈ ਆ ਤੇ ਉਹਨਾਂ ਨੂੰ ਪੁੱਛਦੇ ਆ। ਸਰ, ਵੋਟ ਪਾ ਕੇ ਆ ਗਏ, ਤੇ ਕੀ ਮੁੱਦਿਆਂ ਨੂੰ ਲੈ ਕੇ ਤੁਸੀਂ ਵੋਟ ਪਾਈ?
ਜੀ।
ਕੋਈ ਸੋਚਿਆ ਹੋਊਗਾ ਕਿ ਇਸ ਨੂੰ ਕੈਂਡੀਡੇਟ ਨੂੰ ਵੋਟ ਪਾਵਾਂਗੇ ਜਿਹਦੇ ਨਾਲ ਵਿਕਾਸ ਹੋ ਸਕੇ, ਭਲਾ ਭਲਾ ਹੋ ਸਕੇ।
ਪੰਜਾਬ ਦਾ ਭਲਾ ਔਰ ਏਰੀਏ ਦੀ ਡਿਵੈਲਪਮੈਂਟ ਹੋਣੀ ਚਾਹੀਦੀ ਹੈ, ਜਿਸ ਨੂੰ ਮੁੱਖ ਰੱਖ ਕੇ ਕੈਂਡੀਡੇਟ ਨੂੰ ਵੋਟਾਂ ਪਾਈਆਂ ਗਈਆਂ ਨੇ।
ਤੇ ਪਹਿਲੇ ਕੈਂਡੀਡੇਟ ਜਿਹੜਾ ਸੀਗਾ, ਉਹਨੇ ਕੁਛ ਕੀਤਾ ਹੁਣ ਤੱਕ ਇਸ ਗਿੱਲ ਹਲਕੇ ਵਾਸਤੇ ਵਿਕਾਸ?
ਮੈਂ ਨਾ ਸਰਕਾਰੀ ਮੁਲਾਜ਼ਮ ਇਹ ਵੀ ਸਰਕਾਰੀ।
Thank you so much. Government ਮੁਲਾਜ਼ਮ।
ਠੀਕ, ਤੁਸੀਂ ਵੋਟ ਪਾਈ? ਸਰ, ਤੁਸੀਂ ਪਹਿਲੀ ਵਾਰੀ ਵੋਟ ਪਾਈ?
ਨਹੀਂ, ਸੈਕਿੰਡ ਟਾਈਮ।
ਸੈਕਿੰਡ ਹੈ। ਤੇ ਕੀ ਮੁੱਦੇ ਨੂੰ ਲੈ ਕੇ ਤੁਸੀਂ ਵੋਟ ਪਾਈ?
ਸਰ, ਪਹਿਲਾ ਤਾਂ ਹੈਗਾ ਅਨਇੰਪਲੋਇਮੈਂਟ, ਕਿਉਂਕਿ ਤੁਹਾਨੂੰ ਪਤਾ ਜਿਵੇਂ ਮੈਂ ਗੁੜਗਾਉਂ ਕਰਨ ਜੌਬ ਜਾਂਦਾ ਵਾਂ ਅਤੇ ਇਹੀ ਇਨਫਰਾਸਟਰਕਚਰ ਅਗਰ ਮੋਹਾਲੀ ਜਾਂ ਉੱਥੇ ਚੰਡੀਗੜ੍ਹ ਸਾਈਡ ਹੁੰਦਾ ਤਾਂ ਮੈਨੂੰ ਉੱਥੇ ਜਾਣਾ ਨਾ ਪੈਂਦਾ। ਤਾਂ ਇੱਕ ਇੰਪਲੋਇਮੈਂਟ ਦਾ ਬਹੁਤ ਮੁੱਦਾ, ਇੱਕ ਤਾਂ ਤੁਹਾਨੂੰ ਪਤਾ ਹੀ ਹੈ ਗਰਾਊਂਡ ਲੈਵਲ ਜਿਹੜਾ ਵਾਟਰ ਹੈ ਅਲਾਰਮਿੰਗ ਰੇਟ 'ਤੇ ਡਿਪਲੀਟ ਹੋ ਰਿਹਾ ਨੀਚੇ, ਅਤੇ ਇਹਦੇ ਬਾਰੇ ਐਸ you know ਕਿਸੇ ਦੇ ਮੈਨੀਫੈਸਟੋ 'ਚ ਗੱਲ ਨਹੀਂ ਹੋ ਰਹੀ, ਅਤੇ ਇਹਦਾ ਵੀ ਬਹੁਤ ਮੁੱਦਾ ਹੈਗਾ। Natural resources plus governance model ਥੋੜ੍ਹਾ ਹੋਰ ਅੱਛਾ ਹੋਣਾ ਚਾਹੀਦਾ ਸੀ।
ਪਹਿਲੇ ਸਰਕਾਰਾਂ ਨੇ ਕੁਛ ਕੀਤਾ ਗਿੱਲ ਹਲਕੇ ਦਾ ਕੋਈ ਵਿਕਾਸ?
ਸਰ, ਸਾਡੀ ਲੋਕੈਲਿਟੀ 'ਚ ਤਾਂ ਨਹੀਂ ਹੋਇਆ ਜਿੱਥੇ ਮੈਂ ਰਹਿੰਦਾ, ਨਹੀਂ।
ਤੇ ਅਗਲੀ ਸਰਕਾਰ ਤੋਂ ਕੀ ਉਮੀਦ ਰੱਖਣਾ ਚਾਹੁੰਦੇ?
ਇਹੀ ਹੈ ਕਿ ਸਰ, ਇੱਕ ਤਾਂ ਗਵਰਨੈਂਸ ਮਾਡਲ ਬੈਟਰ ਹੋਵੇ, ਸਰਵਿਸਿਜ਼ ਜ਼ਿਆਦਾ ਤੋਂ ਜ਼ਿਆਦਾ ਔਨਲਾਈਨ ਹੋਣ, ਟਰਾਂਸਪੇਰੈਂਟ ਹੋਣ, ਤਾਂ ਕਿ you know ਜਿਹੜੇ ਅਨਅਵੇਅਰ ਬੰਦੇ ਆ ਉਹਨਾਂ ਨੂੰ ਵੀ ਕੁਛ ਜ਼ਿਆਦਾ ਬੈਟਰ ਪਤਾ ਲੱਗੇ ਚੀਜ਼ਾਂ ਬਾਰੇ, ਕਿਉਂਕਿ ਕਈ ਲੋਕ ਜਿਵੇਂ ਓਲਡ ਏਜ ਬੰਦੇ ਆ, ਉਹਨਾਂ ਦੀ ਪੈਨਸ਼ਨ ਹੀ ਨਹੀਂ ਲੱਗ ਪਾਉਂਦੀ ਕਿਉਂਕਿ ਉਹਨਾਂ ਨੂੰ you know office ਧੱਕੇ ਖਾਣੇ ਪੈਂਦੇ। ਜੇ ਇਹੀ ਮਾਡਲ ਔਨਲਾਈਨ ਹੋਏਗਾ ਤਾਂ ਉਹਨਾਂ ਦੇ ਬੱਚੇ ਜਾ ਕੇ you know apply ਕਰ ਸਕਦੇ ਆ, ਤਾਂ ਇਹ ਕਾਫੀ ਜਿਹੜਾ ਪ੍ਰੋਸੈਸ ਆ ਫਾਸਟ ਹੋ ਜਾਏਗਾ।
ਹੋਰ ਵੀ ਲੋਕ ਵੋਟ ਪਾ ਰਹੇ ਨੇ। ਲੋਕਾਂ ਦਾ ਇਹੀ ਕਹਿਣਾ ਕਿ ਵਿਕਾਸ ਹੋਣਾ ਚਾਹੀਦਾ, ਸਟੂਡੈਂਟ ਵਾਸਤੇ ਵਧੀਆ ਸੋਚਣਾ ਚਾਹੀਦਾ, ਵਧੀਆ ਪੜ੍ਹਾਈ ਹੋਵੇ, ਐਜੂਕੇਸ਼ਨ ਹੋਵੇ ਅਤੇ ਹੋਸਪਿਟਲ ਹੋਣ। ਗਲੀਆਂ ਸੜਕਾਂ ਤਾਂ ਸਾਰੇ ਹੀ ਵਾਅਦੇ ਕਰਦੇ ਨੇ, ਲੇਕਿਨ ਮੇਨ ਕਾਲਜ ਹੋਵੇ, ਆਪਣੇ ਵਧੀਆ ਨੌਕਰੀਆਂ ਮਿਲਣ। ਤੁਹਾਨੂੰ ਹੋਰ ਵੀ ਅਪਡੇਟ ਦਿੰਦੇ ਰਵਾਂਗੇ, ਤੁਸੀਂ ਦੇਖਦੇ ਰਹੋ S M Z news. ਧੰਨਵਾਦ।